ਪੂਰੇ ਸੰਸਾਰ ਵਿੱਚ ਸਿੱਖਾਂ ਦੀ ਬਹਾਦਰੀ ਦੇ ਚਰਚੇ ਹਨ, ਇਸੇ ਤਰ੍ਹਾਂ ਸਿੱਖਾਂ ਨੇ ਮਲੇਸ਼ੀਆ ਦੇ ਵਿੱਚ ਵੀ ਆਪਣੀ ਬਹਾਦਰੀ ਦੇ ਝੰਡੇ ਗੱਡੇ ਹਨ। ਹਰ ਥਾਂ ਲੱਗ ਸਕਣ ਅਤੇ ਪ੍ਰਫੁੱਲਤ ਹੋਣ ਵਾਲੀ ਸਿੱਖੀ ਦੇ ਬੂਟੇ ਦੀ ਜਿੰਦ ਜਾਨ ਹੈ ਗੁਰੂ ਘਰ। ਇਹ ਕਿਸੇ ਮੰਦਰ ਜਾਂ ਮਸਜਿਦ ਵਾਂਗ ਕੇਵਲ ਪੂਜਾ ਦਾ ਸਥਾਨ ਹੀ ਨਹੀਂ, ਸਗੋਂ ਤੁਹਾਡੇ ਪਿਤਾ ਦੇ ਘਰ ਵਾਂਗ ਤੁਹਾਡਾ ਆਪਣਾ ਘਰ ਹੁੰਦਾ ਹੈ। ਇੱਥੇ ਤੁਸੀਂ ਆਪਣੇ ਪਿਤਾ ਦੀ ਨਾ ਕੇਵਲ ਛਾਂ ਅਤੇ ਨਿੱਘ ਮਾਣ ਸਕਦੇ ਹੋ, ਸਗੋਂ ਪੂਰੇ ਮਾਣ ਅਤੇ ਤਾਣ ਦੇ ਨਾਲ ਦੂਸਰੇ ਭੈਣ ਭਰਾਵਾਂ ਦੇ ਨਾਲ ਰਲ ਕੇ ਬਿਨਾਂ ਕਿਸੇ ਝਿਜਕ ਦੇ ਰਹਿ ਸਕਦੇ ਹੋ ਅਤੇ ਸਾਂਝੇ ਭੰਡਾਰ ਯਾਨੀ ਕਿ ਲੰਗਰ ਵਿੱਚੋਂ ਅੰਨ ਪਾਣੀ ਆਪਣਾ ਹੱਕ ਸਮਝ ਕੇ ਖਾ ਸਕਦੇ ਹੋ ਅਤੇ ਖੁੱਲ੍ਹਾ ਦਰ, ਖੁੱਲ੍ਹਾ ਦਿਲ, ਖੁੱਲ੍ਹਾ ਵਿਹੜਾ ਅਤੇ ਖੁੱਲ੍ਹਾ ਪਾਣੀ ਇਸ ਘਰ ਦੀ ਐਸੀ ਨਿਵੇਕਲੀ ਪਛਾਣ ਹੈ ਜੋ ਨੀ ਆਸਰਿਆਂ ਦਾ ਆਸਰਾ ਹੈ। ਸਿੱਖੀ ਦਾ ਬੂਟਾ ਜਿੱਥੇ ਵੀ ਲੱਗ ਜਾਵੇ, ਬੜੀ ਛੇਤੀ ਡੂੰਘੀਆਂ ਜੜ੍ਹਾਂ ਫੜ ਲੈਂਦਾ ਹੈ ਅਤੇ ਉੱਥੇ ਹੀ ਮਿੱਟੀ ਦਾ ਅੰਗ ਬਣ ਜਾਂਦਾ ਹੈ। ਹਰ ਸਿੱਖ ਜਿੱਥੇ ਵੀ ਕਿਧਰੇ ਪਹੁੰਚ ਜਾਵੇ, ਗੁਰਦੁਆਰੇ ਵਿੱਚ ਜੁੜਦੀ ਸੰਗਤ ਵਿੱਚ ਸਮਾ ਜਾਂਦਾ ਹੈ। ਉਸ ਦੀ ਸਹਾਇਤਾ ਅਤੇ ਸਹਿਯੋਗ ਦੇ ਨਾਲ ਕੇਵਲ ਆਪ ਹੀ ਸਹਿਯੋਗ ਢੰਗ ਨਾਲ ਸਥਾਪਿਤ ਹੋ ਜਾਂਦਾ ਹੈ, ਸਗੋਂ ਆਪਣੇ ਵਰਗੇ ਹੋਰ ਕਈਆਂ ਦੇ ਵਸੇਵੇਂ ਦਾ ਸਾਧਨ ਵੀ ਬਣਦਾ ਹੈ। ਮਲੇਸ਼ੀਆ ਵਿੱਚ ਮਲਾਈ, ਚੀਨੀ ਅਤੇ ਭਾਰਤੀ ਤਿੰਨ ਕੌਮਾਂ ਦੇ ਪ੍ਰਮੁੱਖ ਤੌਰ ਤੇ ਵਸਨੀਕ ਹਨ। ਮਲੇਸ਼ੀਆ ਯਾਨੀ ਕਿ ਮਲਾਇਆ ਵਿੱਚ ਪਹਿਲਾਂ ਪਹਿਲਾਂ ਪੰਜਾਬ ਤੋਂ ਸਿੱਖ ਮਲਾਇਆ ਦੀਆਂ ਛੋਟੀਆਂ ਦੇਸੀ ਰਿਆਸਤਾਂ ਵਿੱਚ ਲੋਕਾਂ ਦੀਆਂ ਬਗਾਵਤਾਂ ਨੂੰ ਦਬਾਉਣ ਦੇ ਲਈ ਪੁਲਿਸ ਵਿੱਚ ਭਰਤੀ ਹੋ ਕੇ ਜਾਂਦੇ ਰਹੇ ਸਨ। ਇਹਨਾਂ ਦੇ ਕੁਝ ਕੁ ਸਾਥੀ, ਮਿੱਤਰ ਅਤੇ ਸੰਬੰਧੀ ਮਜ਼ਦੂਰੀ ਕਰਨ ਦੇ ਲਈ, ਗੱਡੇ ਵਾਹੁਣ ਦੇ ਲਈ, ਪਸ਼ੂ ਚਰਾਉਣ ਦੇ ਲਈ ਅਤੇ ਦੁੱਧ ਦੀਆਂ ਡੇਅਰੀਆਂ ਚਲਾਉਣ ਦੇ ਲਈ ਜਾਂਦੇ ਰਹੇ ਸਨ। ਕੁਝ ਲੋਕ ਫੇਰੀ ਲਾ ਕੇ ਮਿਜ਼ਾਜੀ ਅਤੇ ਹੋਰ ਸੌਦਾ ਪਿੰਡੋਂ ਪਿੰਡ ਪੈਦਲ, ਸਾਈਕਲਾਂ ਅਤੇ ਗੱਡੀਆਂ ਦੇ ਉੱਤੇ, ਫਿਰ ਮੋਟਰਾਂ ਦੇ ਉੱਤੇ ਲਿਜਾ ਕੇ ਵੇਚਦੇ ਰਹੇ ਅਤੇ ਹੁਣ ਇਹਨਾਂ ਦੇ ਪੁੱਤਰ ਪੋਤਰੇ ਜੋ ਇੱਥੇ ਹੀ ਜੰਮੇ ਅਤੇ ਪਲੇ ਹਨ, ਇੱਥੋਂ ਦੇ ਹੀ ਵਸਨੀਕ ਹਨ, ਡਾਕਟਰ, ਵਕੀਲ, ਪ੍ਰੋਫੈਸਰ, ਮੈਜਿਸਟ੍ਰੇਟ ਅਤੇ ਇੰਜੀਨੀਅਰ ਹਨ, ਤਕੜੇ ਵਪਾਰੀ ਹਨ, ਰਬੜ ਦੀਆਂ ਫਰਮਾਂ ਦੇ ਮਾਲਕ ਹਨ। ਵਿਦੇਸ਼ ਦੀ ਮਿੱਟੀ ਤੇ ਉੱਥੋਂ ਦੇ ਵਾਤਾਵਰਣ ਨੂੰ ਅਪਣਾਉਣ, ਉੱਥੋਂ ਦੀ ਵਸੋਂ ਦਾ ਅੰਗ ਬਣ ਕੇ ਸਰਕਾਰ, ਪਾਰਲੀਮੈਂਟ ਦੀ ਮੈਂਬਰੀ ਅਤੇ ਹਾਈ ਕੋਰਟ ਦੇ ਜੱਜਾਂ ਤੱਕ ਪਹੁੰਚਣਾ ਅਵਾਸੀ ਸਿੱਖਾਂ ਦੇ ਵਿਦੇਸ਼ੀ ਵਾਤਾਵਰਣ ਨੂੰ ਚੜ੍ਹਦੀ ਕਲਾ ਦੇ ਨਾਲ ਅਪਣਾਉਣ ਦਾ ਮੁਆਵਜ਼ਾ ਹੈ। ਮਲੇਸ਼ੀਆ ਬਣਨ ਤੋਂ ਪਹਿਲਾਂ ਮਲਾਇਆ ਕਈ ਛੋਟੀਆਂ-ਛੋਟੀਆਂ ਰਿਆਸਤਾਂ ਵਿੱਚ ਵੰਡਿਆ ਹੋਇਆ ਸੀ ਅਤੇ ਹਰ ਰਾਜਧਾਨੀ ਵਿੱਚ ਸਿੱਖ ਪੁਲਿਸ ਦੀ ਥੋੜ੍ਹੀ ਜਿਹੀ ਆਬਾਦੀ ਹੁੰਦੀ ਸੀ। ਇਸ ਲਈ ਹਰ ਰਾਜਧਾਨੀ ਵਿੱਚ ਇੱਕ ਗੁਰਦੁਆਰਾ ਸਥਾਪਿਤ ਹੋ ਗਿਆ। ਇਸੇ ਕਰਕੇ ਮਲੇਸ਼ੀਆ ਦੇ ਵਿੱਚ ਸਿੱਖ ਗੁਰਦੁਆਰਿਆਂ ਦੀ ਇੱਕ ਲੰਬੀ ਲੜੀ ਬਣ ਗਈ। ਸਿੱਖ ਜਿੱਥੇ ਵੀ ਗਏ, ਆਪਣੀ ਘੱਟ ਗਿਣਤੀ ਦੇ ਬਾਵਜੂਦ ਇੱਕ ਪ੍ਰਭਾਵਸ਼ਾਲੀ ਅਤੇ ਨਿਵੇਕਲੀ ਪਛਾਣ ਵਾਲੇ ਸਤਿਕਾਰਯੋਗ ਸਾਬਤ ਹੋਏ ਹਨ। ਸਿੱਖ ਜਿੱਥੇ ਵੀ ਗਏ, ਉੱਥੇ ਹੀ ਉਹਨਾਂ ਨੇ ਇੱਕ ਪਾਸੇ ਤਾਂ ਸਥਾਨਕ ਮਾਨਵੀ ਪ੍ਰਭਾਵ, ਉੱਥੇ ਦੀ ਬੋਲੀ, ਰਹਿਣੀ ਬਹਿਣੀ ਅਤੇ ਆਰਥਿਕਤਾ ਨੂੰ ਆਪਣੀਆਂ ਅਤੇ ਇਹਨਾਂ ਦੇ ਆਧਾਰ ਉੱਤੇ ਆਪਣੀ ਕਿਰਤ ਤੇ ਧੰਦਿਆਂ ਨੂੰ ਸਥਾਪਿਤ ਕੀਤਾ, ਪਰ ਇਸ ਦੇ ਨਾਲ ਹੀ ਗੁਰਦੁਆਰੇ ਸਥਾਪਿਤ ਕਰਕੇ ਸਿੱਖੀ ਮਰਿਆਦਾ ਅਤੇ ਸਿੱਖ ਸੱਭਿਆਚਾਰ ਨਾਲ ਵੀ ਜੁੜੇ ਰਹੇ ਅਤੇ ਹਰ ਥਾਂ ਆਪਣੀ ਨਿਵੇਕਲੀ ਪਛਾਣ ਬਣਾ ਰੱਖੀ। ਮਲੇਸ਼ੀਆ ਵਿੱਚ ਸਿੱਖਾਂ ਦੀ ਗਿਣਤੀ ਇੱਕ ਫੀਸਦੀ ਦਾ ਵੀ ਤੀਸਰਾ ਹਿੱਸਾ ਹੈ। ਇਹਨਾਂ ਦੀ ਬੋਲੀ ਨੂੰ ਨਾ ਤਾਂ ਮਾਨਤਾ ਹੀ ਮਿਲ ਸਕਦੀ ਹੈ ਅਤੇ ਨਾ ਹੀ ਇਸ ਦਾ ਮਲੇਸ਼ੀਆ ਦੇ ਆਰਥਿਕ ਢਾਂਚੇ ਵਿੱਚ ਕੋਈ ਉਪਯੋਗ ਹੋ ਸਕਦਾ ਹੈ। ਸੰਨ ਉੱਨੀ ਸੌ ਤਰਵੰਜਾ ਦੇ ਇਮੀਗ੍ਰੇਸ਼ਨ ਐਕਟ ਦੇ ਪਾਸ ਹੋਣ ਨਾਲ ਜਿਸ ਸਮੇਂ ਮਲੇਸ਼ੀਆ ਪ੍ਰਾਇਦੀਪ ਨੂੰ ਪ੍ਰਵਾਸ ਸੰਭਵ ਹੋ ਗਿਆ, ਭਾਵੇਂ ਇਸ ਦੇ ਮੁੱਢਲੇ ਪ੍ਰਤੀਨਿਧੀ ਭਾਈ ਮਹਾਰਾਜ ਸਿੰਘ ਅਤੇ ਖੜਕ ਸਿੰਘ ਅਠਾਰਾਂ ਸੌ ਚਾਲੀ ਦੀਆਂ ਐਂਗਲੋ ਸਿੱਖ ਵਾਰ ਵਿੱਚ ਹਿੱਸਾ ਲੈਣ ਦੇ ਬਦਲੇ ਦੇਸ਼ ਨਿਕਾਲਾ ਹੋਣ ਕਰਕੇ ਸਟੇਟ ਸੈਟਲਮੈਂਟ ਕਰਕੇ ਮਲੇਸ਼ੀਆ ਉੱਨੀ ਸੌ ਚਾਲੀ ਵਿੱਚ ਆਏ ਸਨ। ਇਸ ਦੀ ਸ਼ੁਰੂਆਤ ਭਾਵੇਂ ਅਸ਼ੁਭ ਸੀ, ਪਰ ਇਸ ਦੇ ਮਗਰੋਂ ਕਈਆਂ ਨੂੰ ਦੂਰ ਪ੍ਰਦੇਸ਼ਾਂ ਦੀ ਧਰਤੀ ਤੇ ਨਵੇਂ ਜੀਵਨ ਦੀ ਖੋਜ ਦਾ ਉਤਸ਼ਾਹ ਮਿਲਿਆ। ਇਸ ਨੂੰ ਮਾਣ ਵਾਲੀ ਗੱਲ ਹੀ ਸਮਝਣਾ ਚਾਹੀਦਾ ਹੈ ਕਿ ਜੁਝਾਰੂ ਕਰਕੇ ਪ੍ਰਸਿੱਧ ਸਿੱਖਾਂ ਨੇ ਹੀ ਮਲਾਇਆ ਯਾਨੀ ਕਿ ਮਲੇਸ਼ੀਆ ਦੀ ਧਰਤੀ ਤੇ ਯੁੱਧ ਕੌਸ਼ਲ ਦਾ ਅਭਿਆਸ ਕਰਨ ਲਈ ਆਪਣਾ ਪਹਿਲਾ ਕਦਮ ਰੱਖਿਆ ਸੀ। ਸੰਨ ਉੱਨੀ ਸੌ ਬਹੱਤਰ ਵਿੱਚ ਕੈਪਟਨ ਟੀ ਸੀ ਪੀ ਡੀ ਨੇ ਸਿੱਖਾਂ ਅਤੇ ਪਠਾਣਾਂ ਦਾ ਇੱਕ ਹਥਿਆਰਬੰਦ ਫੌਜੀ ਦਸਤਾ ਤਿਆਰ ਕੀਤਾ ਤਾਂ ਕਿ ਪੱਛਮੀ ਸਮੁੰਦਰੀ ਕਿਨਾਰੇ ਅਤੇ ਸਥਿਤ ਪੈਰਾਕ ਰਿਆਸਤ ਵਿੱਚ ਕਲਈ ਦੀਆਂ ਖਾਣਾਂ ਦੇ ਕਬਜ਼ੇ ਲਈ ਆਪਸ ਵਿੱਚ ਲੜ ਰਹੇ ਚੀਨੀ ਦਲਾਂ ਨੂੰ ਦਬਾਇਆ ਜਾ ਸਕੇ। ਸਫਲਤਾ ਸਹਿਤ ਅਮਨ ਚੈਨ ਦੀ ਪਹਿਲ ਕਰਨ ਉਪਰੰਤ ਪ੍ਰਾਇਦੀਪ ਦੀਆਂ ਦੂਜੀਆਂ ਗੜਬੜੀਆਂ ਵਾਲੀ ਰਾਜ ਸਰਕਾਰਾਂ ਵੱਲੋਂ ਵੀ ਬੜੀ ਤਾਂਘ ਦੇ ਨਾਲ ਸਿੱਖਾਂ ਦੀ ਮੰਗ ਕੀਤੀ ਜਾਣ ਲੱਗ ਪਈ। ਇਸੇ ਦੌਰ ਦੇ ਵਿੱਚ ਪੰਜਾਬੀਆਂ ਦੇ ਰਿਸ਼ਤੇਦਾਰ, ਮਿੱਤਰ ਅਤੇ ਆਪਣੇ ਪਿੰਡਾਂ ਦੇ ਲੋਕ ਮਲੇਸ਼ੀਆ ਵਿੱਚ ਬੁਲਾਏ, ਜੋ ਭਾਂਤ-ਭਾਂਤ ਦੇ ਯੁੱਧ ਅਤੇ ਕਿਰਸਾਨੀ ਦੀਆਂ ਯੋਗਤਾਵਾਂ ਲੈ ਕੇ ਮਲੇਸ਼ੀਆ ਵਿੱਚ ਪਹੁੰਚੇ। ਇੱਕ ਵਾਰ ਪੈਰ ਜਮਾਉਣ ਤੋਂ ਬਾਅਦ ਇਹ ਪ੍ਰਵਾਸ ਚੱਲਦਾ ਹੀ ਰਿਹਾ। ਉੱਨੀ ਸੌ ਤੀਹ ਵਿੱਚ ਨਿਸ਼ਚਿਤ ਤੌਰ ਤੇ ਅੱਧੇ ਸਿੱਖ ਪ੍ਰਵਾਸੀ ਮਲੇਸ਼ੀਆ ਆਏ, ਜਦੋਂ ਕਿ ਤੀਹ ਫੀਸਦੀ ਇਸ ਤੋਂ ਪਹਿਲਾਂ ਹੀ ਆ ਚੁੱਕੇ ਸਨ। ਹੋਰ ਪੰਜਵਾਂ ਹਿੱਸਾ ਉੱਨੀ ਸੌ ਚਾਲੀ ਦੇ ਅਗਲੇ ਸਮੇਂ ਵਿੱਚ ਆਇਆ। ਇਹਨਾਂ ਵਿੱਚੋਂ ਬਹੁਤੇ ਉੱਨੀ ਸੌ ਤਰਵੰਜਾ ਵਿੱਚ ਮਲਾਇਆ ਵਿੱਚ ਪ੍ਰਵਾਸੀਆਂ ਤੇ ਆਉਣ ਲਈ ਲੱਗੀਆਂ ਪਾਬੰਦੀਆਂ ਤੋਂ ਪਹਿਲਾਂ ਤੋਂ ਹੀ ਤਿੰਨ ਸਾਲ ਵਿੱਚ ਆਏ ਸਨ। ਪਰੰਤੂ ਹੁਣ ਸਿੱਖੀ ਦੇ ਹਾਲਾਤ ਮਲੇਸ਼ੀਆ ਵਿੱਚ ਚੰਗੇ ਨਹੀਂ ਹਨ, ਕਿਉਂਕਿ ਹੁਣ ਜ਼ਿਆਦਾਤਰ ਪੜ੍ਹੇ ਲਿਖੇ ਹੋਣ ਕਰਕੇ ਕੇਸ ਰੱਖਣ ਵਾਲੇ ਸਿੱਖ ਨੌਜਵਾਨਾਂ ਨਾਲੋਂ ਕੇਸ ਕਟਾਉਣ ਵਾਲੇ ਨੌਜਵਾਨ ਅਤੇ ਬੱਚੇ ਵੱਧ ਹਨ। ਇੱਥੋਂ ਤੱਕ ਕਿ ਗੁਰਦੁਆਰਿਆਂ ਦੇ ਅਹੁਦੇਦਾਰ ਆਪਣੇ ਧਰਮ ਦੀਆਂ ਰਿਵਾਇਤਾਂ ਤੋਂ ਪਰਪੱਕ ਨਹੀਂ ਹਨ। ਇਹੋ ਜਿਹੀ ਮਿਸਾਲ ਆਮ ਮਿਲਦੀ ਹਨ। ਸਿੱਖ ਨੌਜਵਾਨਾਂ ਵਾਸਤੇ ਇਹੋ ਜਿਹੇ ਪ੍ਰਬੰਧ ਸੱਚਮੁੱਚ ਹੀ ਮਾੜੀਆਂ ਉਦਾਹਰਨਾਂ ਪੇਸ਼ ਕਰਦੇ ਹਨ। ਇਸ ਤੋਂ ਇਲਾਵਾ ਗੁਰਦੁਆਰਿਆਂ ਦੀਆਂ ਕਮੇਟੀਆਂ ਦੇ ਬਹੁਤ ਸਾਰੇ ਮੈਂਬਰ ਸ਼ਰਾਬ ਪੀਂਦੇ ਹਨ। ਕਈ ਸਿੱਖ ਨੌਜਵਾਨ ਨਸ਼ੀਲੀਆਂ ਦਵਾਈਆਂ ਲੈਂਦੇ ਹਨ ਅਤੇ ਉਹਨਾਂ ਨਾਲੋਂ ਵੀ ਵੱਧ ਸਿਗਰਟ ਪੀਂਦੇ ਹਨ। ਇੱਥੇ ਸਹੀ ਪ੍ਰਚਾਰ ਦੀ ਕਮੀ ਹੈ। ਬਹੁਤ ਕਰਕੇ ਮਲੇਸ਼ੀਆ ਦੇ ਗੁਰਦੁਆਰਿਆਂ ਦੀਆਂ ਧਾਰਮਿਕ ਰਸਮਾਂ ਸ਼ਬਦ ਕੀਰਤਨ, ਗੁਰੂ ਗ੍ਰੰਥ ਸਾਹਿਬ ਦੇ ਪਾਠ ਉਪਰੰਤ ਅਰਦਾਸ, ਪਾਠ ਦੀ ਸਮਾਪਤੀ ਤੋਂ ਬਾਅਦ ਤੱਕ ਹੀ ਸੀਮਿਤ ਹਨ। ਭਾਸ਼ਣ ਬਹੁਤ ਘੱਟ ਹੁੰਦੇ ਹਨ।
ਇਸ ਦਾ ਕਾਰਨ ਇਹ ਹੈ, ਜੇਕਰ ਗ੍ਰੰਥੀ ਸਿੱਖ ਧਰਮ ਦੀਆਂ ਰਵਾਇਤਾਂ ਤੋੜਨ ਵਾਲਿਆਂ ਦੀ ਨਿਖੇਧੀ ਕਰਦੇ ਹਨ ਤਾਂ ਉਹਨਾਂ ਲੋਕਾਂ ਨੂੰ ਇਸ ਗੱਲ ਦਾ ਬਹੁਤ ਗੁੱਸਾ ਆਉਂਦਾ ਹੈ। ਇਸ ਕਰਕੇ ਇਹਨਾਂ ਨਾਜ਼ੁਕ ਸਮੱਸਿਆਵਾਂ ਨੂੰ ਛੇੜਨ ਤੋਂ ਪਰਹੇਜ਼ ਕਰਦੇ ਹਨ।